ਆਪ ਜੀ ਨੂੰ ਅੱਜ ਦਰਸ਼ਨ ਹੋ ਰਹੇ ਆ ਠੰਡੇ ਬੁਰਜ ਦੇ। ਇਹ ਉਹ ਪਾਵਨ ਸਥਾਨ ਆ ਜਿੱਥੇ ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਇੱਥੇ ਕੈਦ ਵਿੱਚ ਰੱਖਿਆ ਗਿਆ। ਬਹੁਤ ਜ਼ਿਆਦਾ ਸਰਦੀ ਸੀ, ਉਹ ਪੋਹ ਦੀਆਂ ਠੰਡੀਆਂ ਰਾਤਾਂ, ਜਿਹਦੇ ਵਿੱਚ ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਸਿੱਖ ਇਤਿਹਾਸ ਤੇ ਬਾਣੀ ਦੇ ਨਾਲ ਜੋੜਿਆ, ਉਹ ਡੋਲੇ ਨਹੀਂ। ਕਚਹਿਰੀ ਦੇ ਵਿੱਚ ਜਦੋਂ ਪੇਸ਼ ਕੀਤਾ ਗਿਆ, ਉਹਨਾਂ ਨੂੰ ਕਿਹਾ ਗਿਆ, ਤੁਹਾਨੂੰ ਇਨਾਮ ਦਿੱਤੇ ਜਾਣਗੇ, ਜਗੀਰਾਂ ਦਿੱਤੀਆਂ ਜਾਣਗੀਆਂ, ਤੁਸੀਂ ਆਪਣਾ ਧਰਮ ਛੱਡ ਦਿਓ। ਪਰ ਸਾਹਿਬਜ਼ਾਦਿਆਂ ਨੇ ਕੀ ਕਿਹਾ ਕਿ "तुम को तुम्हारा खूब, हमको हमारा।" ਇਹ ਵਜ਼ੀਰ ਖਾਂ ਨੂੰ, ਨਵਾਬ ਨੂੰ ਆਖਿਆ ਵੀ ਸਾਰਿਆਂ ਨੂੰ ਆਪਦਾ ਆਪਦਾ ਧਰਮ ਪਿਆਰਾ ਹੁੰਦਾ। ਤੇ ਇਹ ਵੀ ਆਖਿਆ, "सच को मिटाओगे तो मिटोगे जहान से, डरता नहीं अकाल किसी शहंशाह की शान से।" ਉਹਨਾਂ ਨੇ ਆਖਿਆ ਵੀ ਸੱਚ ਨੂੰ ਤੁਸੀਂ ਮਿਟਾਉਣ ਤਾਂ ਲੱਗੇ ਆ, ਪਰ ਸੱਚ ਕਦੇ ਮਿਟ ਨਹੀਂ ਸਕਦਾ। ਸੱਚ ਨੂੰ ਜੇ ਆਪਾਂ ਕਿਸੇ ਵੀ ਦਰਵਾਜ਼ੇ ਰਾਹੀਂ ਬਾਹਰ ਕੱਢ ਦਈਏ, ਉਹ ਖਿੜਕੀ ਰਾਹੀਂ, ਝੀਥਾਂ ਰਾਹੀਂ ਅੰਦਰ ਆ ਜਾਂਦਾ, ਸੱਚ ਨੂੰ ਮਿਟਾਇਆ ਨਹੀਂ ਜਾ ਸਕਦਾ। ਤਾਂ ਇੱਥੇ ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੋਈ ਮਾਤਾ ਗੁਜਰ ਕੌਰ ਜੀ ਦੀ, ਉਹਨੂੰ ਤੁਸੀਂ ਚਾਰ ਸਾਹਿਬਜ਼ਾਦੇ ਮੂਵੀ ਦੇ ਵਿੱਚ ਬਹੁਤ ਜ਼ਿਆਦਾ ਵਿਸਥਾਰ ਦੇ ਨਾਲ ਵੀ ਦੇਖਿਆ, ਕਿਵੇਂ ਮਾਤਾ ਗੁਜਰ ਕੌਰ ਜੀ ਇੱਥੋਂ ਹੀ ਸੱਚਖੰਡ ਚਲੇ ਗਏ, ਕਿਵੇਂ ਸਾਹਿਬਜ਼ਾਦਿਆਂ ਨੇ ਕਚਹਿਰੀ ਦੇ ਵਿੱਚ ਜਾ ਕੇ ਇੰਨੇ ਜੋਸ਼ ਦੇ ਨਾਲ ਦੱਸ ਦਿੱਤਾ ਕਿ ਇਹ ਸੀਸ ਕਦੇ ਵੀ ਜ਼ਾਲਮਾਂ ਅੱਗੇ ਨਹੀਂ ਝੁਕ ਸਕਦਾ। ਤਾਂ ਸਾਨੂੰ ਵੀ ਸਾਹਿਬਜ਼ਾਦਿਆਂ ਵਾਂਗ ਬਾਣੀ ਕੰਠ ਕਰਨੀ ਚਾਹੀਦੀ ਆ, ਗੁਰੂ ਵਾਲੇ ਬਣਨਾ ਚਾਹੀਦਾ। ਜਿਨ੍ਹਾਂ ਦੇ ਕੇਸ ਕਤਲ ਕੀਤੇ ਹੋਏ ਆ, ਉਹ ਸਿੱਖੋ ਵੀ ਸਿੱਖੀ ਕਿੰਨੀ ਆਪਾਂ ਨੂੰ ਮਹਿੰਗੀ ਮਿਲੀ ਹੋਈ ਹੈ। ਸਾਹਿਬਜ਼ਾਦਿਆਂ ਦੇ ਸ਼ਹਾਦਤ ਤੋਂ ਬਾਅਦ, "जोगी जी इसके बाद हुई थोड़ी देर थी, बस्ती सरहंद की ईंटों का ढेर थी।" ਅੱਲਾ ਯਾਰ ਖਾਂ ਜੋਗੀ ਬਹੁਤ ਸੁੰਦਰ ਲਿਖਦੇ ਆ। ਫਿਰ ਇੱਥੇ ਜੋ ਵੀ ਸਾਕਾ ਹੋਇਆ, ਉਹਦਾ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਲਿਆ ਤੇ ਖਾਲਸਾ ਰਾਜ ਕਾਇਮ ਕੀਤਾ। ਆਪਾਂ ਇੱਥੇ ਕੇਵਲ ਦਰਸ਼ਨ ਹੀ ਨਹੀਂ ਕਰਨੇ, ਜੋ ਸਾਹਿਬਜ਼ਾਦਿਆਂ ਦਾ ਜੀਵਨ ਆ, ਉਹ ਆਪਾਂ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਨੀ ਆ। ਸਾਡੇ ਕੋਲ ਏਡਾ ਆਪਣਾ ਕੀਮਤੀ ਇਤਿਹਾਸ ਆ। ਇਹ ਉਹ ਧਰਤੀ ਆ ਜਿੱਥੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ। ਕਰਮਾਂ ਵਾਲਿਓ, ਜਿਹੜੇ ਬੱਚਿਆਂ ਦੇ ਕੇਸ ਕਤਲ ਆ, ਉਹ ਮੈਂ ਉਮੀਦ ਕਰਦਾ ਮਨ ਬਣਾਉਣਗੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਮਨ ਹੀ ਬਣਦਾ। ਫਿਰ ਉਸ ਤੋਂ ਬਾਅਦ ਅੰਮ੍ਰਿਤ ਛਕਣਗੇ, ਖੰਡੇ ਦੀ ਪੌਲ ਲੈਣਗੇ, ਬਾਣੀ ਕੰਠ ਕਰਨਗੇ। ਮੈਨੂੰ ਪੂਰੀ ਉਮੀਦ ਆ ਇਹ ਸਥਾਨ ਤੋਂ ਤੁਸੀਂ ਬਹੁਤ ਕੁਝ ਸਿੱਖ ਕੇ ਜਾਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।